ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਮੈਂ ਤੁਹਾਡਾ ਆਪਣਾ Ashwani Gill Dhol Beats ਤੇ ਆਪਣਾ ਅੱਜ ਸ਼ੋਅ ਸੀ ਹਲਦੀ ਫੰਕਸ਼ਨ, ਔਰ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਬੈਕਗ੍ਰਾਉਂਡ ਦਿਖਾਣੇ ਆ। ਲੋ ਜੀ, ਤੁਸੀਂ ਹਲਦੀ ਫੰਕਸ਼ਨ ਦੀ ਤਿਆਰੀ ਹੋ ਰਹੀਆਂ ਨੇ, ਤੁਸੀਂ ਬੈਕਗ੍ਰਾਉਂਡ ਚੈੱਕ ਕਰ ਸਕਦੇ ਹੋ। ਵਾਹ ਜੀ ਵਾਹ। ਤੇ ਅੱਜ ਲਗਾਵਾਂਗੇ ਰੌਣਕਾਂ, ਵੱਜਣਗੇ ਢੋਲ। ਸੋ ਐਦਾਂ ਹੀ ਬਣੇ ਰਹੋ ਔਰ ਤੁਹਾਨੂੰ ਪਿੱਛੇ ਦਾ ਵਿਊ ਚੈੱਕ ਕਰਾਉਂਦੇ ਆ। ਵਾਹ ਜੀ ਵਾਹ। ਸੋ ਮਿਲਦੇ ਆ ਬ੍ਰੇਕ ਤੋਂ ਬਾਅਦ।
ਹਰਿਆ ਭਰਿਆ ਕਾ ਮੁੰਡੇ ਦੀ ਮੰਮੀ ਨੂੰ, ਵੱਡੇ ਵੱਡੇ ਚਾਅ ਮੁੰਡੇ ਦੀ ਮੰਮੀ, ਵੱਡੇ ਵੱਡੇ ਚਾਅ ਮੁੰਡੇ ਦੀ ਮੰਮੀ, ਵੱਡੇ ਵੱਡੇ ਚਾਅ ਮੁੰਡੇ ਦੀ ਮੰਮੀ। ਮੰਮੀ ਸਾਡੀ ਗਿੱਧਾ ਪਾਉਂਦੀ ਵੀਰਾ ਲੋਟ ਵਾਰਦਾ, ਮੰਮੀ ਸਾਡੀ ਗਿੱਧਾ ਪਾਉਂਦੀ ਵੀਰਾ ਲੋਟ ਵਾਰ। ਅੱਜ ਪਤਾ ਲੱਗੂ ਇਹ ਦੋਹਾਂ ਦਾ ਪਿਆਰ, ਅੱਜ ਪਤਾ ਲੱਗੂ ਇਹ ਦੋਹਾਂ ਦਾ ਪਿਆਰ, ਅੱਜ ਪਤਾ ਲੱਗੂ ਇਹ ਦੋਹਾਂ ਦਾ ਪਿਆਰ। ਬੱਲੇ ਬੱਲੇ ਕਿ ਮੰਮੀ ਸਾਡੀ ਚੰਨ ਵਰਗੀ, ਬੱਲੇ ਬੱਲੇ ਕਿ ਮੰਮੀ ਸਾਡੀ ਚੰਨ ਵਰਗੀ, ਸ਼ਾਵਾ ਸ਼ਾਵਾ ਕਿ ਮੰਮੀ ਸਾਡੀ ਚੰਨ ਵਰਗੀ।